ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ 11ਵੀਂ ਕੈਪੀਟਲ ਸਮਾਲ ਫਾਈਨੈਂਸ ਪੇਂਡੂ ਹਾਕੀ ਲੀਗ ਦੇ ਫਾਈਨਲ ਮੁਕਾਬਲੇ ਹੈੱਡ ਮਾਸਟਰ ਉਜਾਗਰ ਸਿੰਘ ਸਮਰਾ ਦੀ ਹਾਕੀ ਗਰਾਊਂਡ ਵਿੱਚ ਕਰਵਾਏ ਗਏ। ਇਸ ਦੌਰਾਨ ਵੱਖ-ਵੱਖ ਸੈਂਟਰਾਂ ਦੀਆਂ ਹਾਕੀ ਟੀਮਾਂ ਨੇ ਭਾਗ ਲਿਆ। ਟੂਰਨਾਮੈਂਟ ਦੌਰਾਨ ਲੜਕੀਆਂ ਦਾ ਸ਼ੋਅ ਮੈਚ ਅਤੇ 45 ਸਾਲ ਤੋਂ ਉੱਪਰ ਉਮਰ ਦੇ ਖਿਡਾਰੀਆਂ ਦਾ ਇੱਕ ਸ਼ਾਨਦਾਰ ਮੈਚ ਕਰਵਾਇਆ ਗਿਆ। ਇਸ ਦੌਰਾਨ ਬੱਚਿਆਂ ਦੀਆਂ ਅਤੇ 60 ਸਾਲ ਦੇ ਉਮਰ ਦੇ ਖੇਡ ਪ੍ਰੇਮੀਆਂ ਦੀਆਂ ਦੌੜਾਂ ਕਰਵਾਈਆਂ ਗਈਆਂ, ਜੋ ਕਿ ਇੱਕ ਖਿੱਚ ਦਾ ਕੇਂਦਰ ਬਣ ਗਈਆਂ। ਇਸ ਮੈਚ ਦੌਰਾਨ ਸਾਬਕਾ ਕੈਬਨਿਟ ਮੰਤਰੀ ਸਰਦਾਰ ਅਮਰਜੀਤ ਸਿੰਘ ਸਮਰਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਛਾਣ ਕਰਕੇ ਮੈਚ ਨੂੰ ਸ਼ੁਰੂ ਕਰਵਾਇਆ। ਮੈਚ ਵਿੱਚੋਂ ਬੈਸਟ ਪਲੇਅਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਵੱਲੋਂ ਗੱਤਕਾ ਵੀ ਖੇਡਿਆ ਗਿਆ। ਸੇਵਾ ਅਤੇ ਸਹਿਯੋਗ ਕਰਨ ਵਾਲੇ ਸਹਿਯੋਗੀ ਸੱਜਣਾ, ਮੁੱਖ ਮਹਿਮਾਨ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਪੰਚ, ਸਮਾਜ ਸੇਵਕ ਆਦਿ ਨੂੰ ਸੁਸਾਇਟੀ ਦੇ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੋਹਲ, ਪ੍ਰਧਾਨ ਹਰਭੁਪਿੰਦਰਜੀਤ ਸਿੰਘ ਸਮਰਾ, general secretary DP Harmesh Lal, state awardee press ਸਕੱਤਰ ਮਨਜਿੰਦਰ ਸਿੰਘ ਜੰਡਿਆਲਾ, ਮੀਡੀਆ ਇੰਚਾਰਜ ਮੋਹਿਤ ਸ਼ਰਮਾ ਪ੍ਰੀਤ, ਗਗਨ ਸਿੰਘ ਚਾਨੀਆ, JP Singh, international coach Lakhbir Mahi, coach Sachin Kumar, coach Gurpreet Gopi, coach Ramesh Gupta, ਮਹਿਲਾ ਖੇਡ ਵਿੰਗ ਦੇ ਇੰਚਾਰਜ ਪ੍ਰਭਪ੍ਰੀਤ ਕੌਰ ਸਮਰਾ, ਜੰਡਿਆਲਾ ਸ਼ਿਵਾ ਹੋਟਲ ਦੇ ਮਾਲਕ ਜੀਤਾ ਸਹੋਤਾ, ਜੰਡਿਆਲਾ ਦੇ ਸਰਪੰਚ ਕਮਲਜੀਤ ਸਿੰਘ ਸਹੋਤਾ, ਸਮਰਾਏ ਦੇ ਸਰਪੰਚ ਗੁਰਵਿੰਦਰ ਸਿੰਘ ਸਮਰਾ, ਜਸ ਸਮਰਾ, ਬਲਕਾਜ ਸਿੰਘ ਕੁੰਨਰ, ਸਰਪੰਚ ਤਨੀ ਪਿੰਡ ਰਾਜਵਿੰਦਰ ਸਿੰਘ ਸਮਰਾ, ਪੰਜਾਬ ਹਾਕੀ ਐਸੋਸੀਏਸ਼ਨ ਤੋਂ ਸਮੁੱਚੇ ਖਿਡਾਰੀ, ਇਹਨਾਂ ਦੇ ਨਾਲ-ਨਾਲ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਅਤੇ ਇਲਾਕਾ ਨਿਵਾਸੀ ਮੌਜੂਦ ਸਨ। ਪਿੰਡ ਸਮਰਾਏ ਜੰਡਿਆਲਾ ਦੇ ਹੈੱਡ ਮਾਸਟਰ ਉਜਾਗਰ ਸਿੰਘ ਸਮਰਾ ਦੀ ਹਾਕੀ ਗਰਾਊਂਡ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਖਾਸ ਰਿਪੋਰਟ।
ਸਮਰਾ ਸਾਹਿਬ, ਕੈਪੀਟਲ ਸਮਾਲ ਫਾਈਨੈਂਸ ਬੈਂਕ ਦੇ ਸਹਿਯੋਗ ਨਾਲ ਜਿਹੜੀ ਪੇਂਡੂ ਹਾਕੀ ਲੀਗ ਕਰਾਈ ਜਾ ਰਹੀ ਹੈ ਜੀ, ਤੁਸੀਂ ਬਤੌਰ ਮੁੱਖ ਮਹਿਮਾਨ ਇੱਥੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਬੱਚਿਆਂ ਨੂੰ ਆਸ਼ੀਰਵਾਦ ਕੀ ਦੇਣਾ ਚਾਹੁੰਦੇ ਹੋ ਜੀ?
ਅੱਜ ਜੋ ਇਹ ਖੇਡਾਂ ਦਾ ਟੂਰਨਾਮੈਂਟ ਜੋ ਹੋ ਰਿਹਾ, ਖਾਸ ਕਰਕੇ ਜੋ ਹਾਕੀ ਇਸ ਇਲਾਕੇ ਦੀ, ਇਸ ਸਕੂਲ ਦੀ ਇੱਕ ਨੰਬਰ ਦੀ, ਜਿਹਦੇ ਵਿੱਚੋਂ ਅਸੀਂ ਇਹ ਜਿੱਤਦੇ ਰਹੇ ਹਾਂ। ਮੈਂ ਵੀ ਇਸ ਸਕੂਲ ਦਾ ਹੀ, ਇੱਥੇ ਦਾ ਹੀ ਵਿਦਿਆਰਥੀ ਹਾਂ ਔਰ ਹਾਕੀ ਟੀਮ ਦੇ ਵਿੱਚ ਬੜਾ ਸੈਂਟਰ ਹਾਫ ਖੇਡਦੇ ਹੋਏ ਅਸੀਂ ਜ਼ਿਲ੍ਹਾ ਜਲੰਧਰ ਚੋਂ ਇੱਕ ਨੰਬਰ ਤੇ ਜੇਤੂ ਰਹੇ ਹਾਂ। ਇਹ ਬੜੀ ਇੱਕ ਖੁਸ਼ੀ ਦੀ ਗੱਲ ਆ ਵੀ ਆਮ ਤੌਰ ਤੇ ਜਿਹੜਾ ਹਾਕੀ ਦਾ ਉੱਥੇ ਜਿਹੜਾ ਭੁੱਲ ਗਿਆ ਯਾਰ, ਇੱਕ ਨੰਬਰ ਤੇ ਹੁੰਦਾ ਸੀਗਾ ਕਿਹੜਾ ਉਹ ਸਕੂਲ ਸੀ?
Cantt board.
Cantt board, cantt school ਤਾਂ ਕੈਂਟ ਬੋਰਡ ਹੀ ਲੱਗਦਾ ਉਹਨਾਂ ਨੂੰ। ਉਹ ਪਿੰਡ
ਸੰਸਾਰਪੁਰ।
ਸੰਸਾਰਪੁਰ ਹਾਕੀ ਦੇ ਵਿੱਚ ਬੜਾ ਉਹਨਾਂ ਦਾ ਨਾਂ ਰਿਹਾ ਬੜਾ। ਸੰਸਾਰਪੁਰ ਨੇ ਹਾਕੀ ਦੇ ਬੜੇ ਵਧੀਆ ਪਲੇਅਰ ਪੈਦਾ ਕੀਤੇ ਆ ਤੇ ਅਸੀਂ ਵੀ ਉਹਨਾਂ ਪਲੇਅਰਾਂ ਨੂੰ, ਜਿਹੜੇ ਇੱਕ ਨੰਬਰ ਦੇ ਪਲੇਅਰ ਗਿਣੇ ਜਾਂਦੇ ਸੀ, ਉਹਨਾਂ ਦੇ ਉੱਤੋਂ ਦੀ ਜਿੱਤ ਪ੍ਰਾਪਤ ਕਰਕੇ ਜ਼ਿਲ੍ਹੇ 'ਚੋਂ ਇੱਕ ਨੰਬਰ ਦੇ ਉੱਤੇ ਅਸੀਂ ਇਸ ਸਕੂਲ ਦੀ ਹਾਕੀ ਦੀ ਟੀਮ ਜ਼ਿਲ੍ਹਾ ਜਲੰਧਰ 'ਚੋਂ ਜੇਤੂ ਰਹੀ ਆ। ਤੇ ਮੈਂ ਆਸ ਕਰਦਾ ਕਿ ਪਿਛਲੇ ਸਾਲਾਂ ਦੀ ਤਰ੍ਹਾਂ, ਜੋ ਪਹਿਲਾਂ ਇਸ ਸਕੂਲ ਦਾ ਖੇਡਾਂ ਦੇ ਵਿੱਚ ਬੜਾ ਨਾਂ ਸੀ, ਤੇ ਹੁਣ ਵੀ ਸਾਡੇ ਜਿਹੜੇ ਇੱਥੇ ਦੇ ਹਾਕੀ ਦੇ ਕੀ ਤੇ ਜਿਹੜੇ ਇਸ ਅਧਿਆਪਕ ਆ ਔਰ ਖੇਡਾਂ ਦੇ ਇੰਚਾਰਜ ਆ, ਉਹਨਾਂ ਦੀ ਹਿੰਮਤ ਦਾ ਮੈਂ ਕਹਿੰਦਾ ਸਦਕਾ ਵੀ ਇੱਥੋਂ ਵੀ ਬਹੁਤ ਵਧੀਆ ਵਧੀਆ ਪਲੇਅਰ ਪੈਦਾ ਹੋ ਰਹੇ ਆ। ਅੱਜ ਵੀ ਸਾਡੇ ਇਸ ਸਕੂਲ ਦੀ ਹਾਕੀ ਦੀ ਟੀਮ ਬਹੁਤ ਜਲੰਧਰ ਦੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੌਰ 'ਤੇ ਗਿਣੀ ਜਾਂਦੀ ਆ। ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ ਇਸ ਸਕੂਲ ਦੇ ਹਾਕੀ ਦੇ ਇੰਚਾਰਜ ਜਾਂ ਖੇਡਾਂ ਦੇ ਇੰਚਾਰਜ, ਉਹਨਾਂ ਦੀ ਬੜੀ ਹਿੰਮਤ ਆ ਔਰ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਆਉਣ ਵਾਲੇ ਸਾਲਾਂ ਵਿੱਚ ਵੀ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਮਿਹਨਤ ਕਰਾਈ ਆ, ਇਸੇ ਤਰ੍ਹਾਂ ਖੇਡਾਂ ਦੇ ਵਿੱਚ ਉਹ ਮਿਹਨਤ ਕਰਾਉਣ, ਤਾਂ ਕਿ ਸਾਡੇ ਇਸ ਇਲਾਕੇ ਦੇ ਜਿਹੜੇ ਪਲੇਅਰ ਆ, ਉਹ ਇੱਕ ਨੰਬਰ ਦੇ ਤੌਰ 'ਤੇ ਗਿਣੇ ਜਾਣ। ਅੱਜ ਇਸ ਗੱਲ ਦਾ ਵੀ ਬੜਾ ਮਾਣ ਆ ਕਿ ਜਿਹੜੇ ਖੇਡਾਂ 'ਚੋਂ ਇੱਕ ਨੰਬਰ 'ਤੇ ਰਹਿੰਦੇ ਆ ਔਰ ਉਹਨੂੰ ਪੰਜਾਬ ਸਰਕਾਰ ਵੱਲੋਂ ਵੀ, ਸੈਂਟਰ ਸਰਕਾਰ ਵੱਲੋਂ ਵੀ ਬੜੀ ਮਾਨਤਾ ਮਿਲਦੀ ਆ। ਇਹਦੇ ਨਾਲ ਫਿਰ ਸਾਡੇ ਜਿਹੜਾ ਬੱਚੇ ਆ, ਸਾਡੀ ਜਿਹੜੀ ਪਨੀਰੀ ਆ ਬੱਚਿਆਂ ਦੀ, ਉਹਨਾਂ ਨੂੰ ਬੜਾ ਉਤਸ਼ਾਹ ਮਿਲਦਾ ਵੀ ਅਸੀਂ ਵੀ ਮਤਲਬ ਵੱਧ ਤੋਂ ਵੱਧ ਮਿਹਨਤ ਕਰਕੇ ਇੱਕ ਨੰਬਰ ਦੇ ਪਲੇਅਰ ਬਣੀਏ। ਤੇ ਮੈਂ ਸਮਝਦਾ ਕਿ ਸਾਡੇ ਜਿਹੜੇ ਇਸ ਇਲਾਕੇ ਦੇ, ਇਸ ਸਕੂਲ ਦੇ ਖੇਡਾਂ ਦੇ ਇੰਚਾਰਜ ਆ, ਉਹ ਬੜੀ ਹਿੰਮਤ ਕਰ ਰਹੇ ਆ ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਸੇ ਤਰ੍ਹਾਂ ਮਿਹਨਤ ਕਰਾ ਕੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਦੇ ਉੱਤੇ ਸਾਡਾ ਇਹ ਸਕੂਲ ਦਾ, ਸਾਡੇ ਇਸ ਇਲਾਕੇ ਦਾ ਖੇਡਾਂ ਦੇ ਵਿੱਚ ਨਾਮ ਬਣਿਆ ਰਹੇ। ਧੰਨਵਾਦ।
ਸਮਰਾ ਸਾਹਿਬ, ਇੱਕ ਲਾਸਟ ਕੁਐਸਚਨ ਹੈ ਜੀ। ਤੁਸੀਂ ਇਸ ਸਕੂਲ ਦੇ ਵਿਦਿਆਰਥੀ ਸੀਗੇ ਜੀ, ਇੱਥੇ ਤੁਸੀਂ ਹਾਕੀ ਵੀ ਖੇਡੀ। ਮਾਸਟਰ ਅਵਤਾਰ ਸਿੰਘ ਸਮਰਾ ਹੋਣੀ ਸੀਗੇ ਉਸ ਵੇਲੇ ਕੋਚ, ਉਸ ਸਮੇਂ ਦੇ ਵਿੱਚ ਕੋਚ ਸੀਗੇ ਮਾਸਟਰ ਅਵਤਾਰ ਸਿੰਘ ਜੀ ਹੋਣੀ ਸਮਰਾ। ਤੁਸੀਂ ਇੱਥੇ ਹਾਕੀ ਵੀ ਖੇਡੀ ਹੈ, ਬੜੇ ਸਨਮਾਨ ਤੁਸੀਂ ਹਾਸਿਲ ਕੀਤੇ ਨੇ। ਉਸ ਸਮੇਂ ਨੂੰ ਲੈ ਕੇ ਤੇ ਹੁਣ ਦੇ ਸਮੇਂ ਦੇ ਵਿੱਚ ਕੀ ਤਬਦੀਲੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ? ਵੀ ਹੁਣ ਸਪਾਂਸਰ ਵੀ ਨੇ, ਉਸ ਸਮੇਂ ਸਪਾਂਸਰ ਵੀ ਹੈ ਨਹੀਂ ਸੀਗੇ, ਹੁਣ ਵੱਡੇ ਵੱਡੇ ਬੈਂਕ ਨਾਲ ਜੁੜੇ ਨੇ, ਕੈਪੀਟਲ ਸਮਾਲ ਬੈਂਕ ਵੀ ਨਾਲ ਜੁੜੀ ਹੈ, ਹੋਰ ਬੜੇ ਸਪਾਂਸਰ ਹੈ ਜੀ।
ਜਿਸ ਤਰ੍ਹਾਂ ਭਾਈ ਸਾਹਿਬ ਨੇ ਪੁੱਛਿਆ ਵੀ ਹੁਣ ਤਾਂ ਖੇਡਾਂ ਨੂੰ ਸਪਾਂਸਰ ਕਰਨ ਵਾਲੇ ਬਹੁਤ ਮਤਲਬ ਵੀ ਬੈਂਕ ਕਹਿ ਲਓ ਜਾਂ ਜਿਹੜੇ ਤਕੜੇ ਤਕੜੇ ਅਮੀਰ ਆਦਮੀ ਆ, ਖਾਸ ਕਰਕੇ ਜਿਹੜੇ ਸਾਡੇ NRI ਭਰਾ ਆ, ਉਹਨਾਂ ਦੀ ਮਦਦ ਦੇ ਨਾਲ ਪਲੇਅਰਾਂ ਨੂੰ ਬੜਾ ਹੌਸਲਾ ਮਿਲਦਾ। ਉਹ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਰਹੇ ਆ। ਤੇ ਪਿਛਲੇ ਸਾਲਾਂ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਮਦਦ ਨਹੀਂ ਵੀ ਕਰਨ ਵਾਲਾ ਸੀ, ਫਿਰ ਵੀ ਸਾਡਾ ਇਸ ਖੇਡਾਂ ਦੇ ਵਿੱਚ ਇਸ ਇਲਾਕੇ ਦਾ ਨਾਮ ਬਣਿਆ ਰਿਹਾ। ਇਸੇ ਤਰ੍ਹਾਂ ਅਸੀਂ ਜਿਹੜੀ ਇਹ ਕਬੱਡੀ ਦਾ ਕਹਿ ਲਓ, ਹਾਕੀ ਦਾ ਕਹਿ ਲਓ, ਇੱਕ ਨੰਬਰ ਤੇ ਸਾਡਾ ਇਹ ਇਲਾਕਾ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੇ ਗਿਣਿਆ ਜਾਂਦਾ ਰਿਹਾ। ਤੇ ਹੁਣ ਵੀ ਬਹੁਤ ਸਾਰੇ ਪਲੇਅਰ ਔਰ ਜਿਹੜੇ ਇਸ ਖੇਡਾਂ ਦੇ ਇੰਚਾਰਜ ਆ, ਬੜੀ ਉਹ ਮਿਹਨਤ ਕਰਾ ਰਹੇ ਆ ਤੇ ਜੋ ਪਿਛਲੇ ਸਾਲਾਂ ਦਾ ਰਿਕਾਰਡ ਆ, ਉਸੇ ਤਰ੍ਹਾਂ ਨੂੰ ਮੇਨਟੇਨ ਕਰਦੇ ਹੋਏ ਮੈਂ ਜਿਹੜੇ ਖੇਡਾਂ ਦੇ ਇੰਚਾਰਜ ਆ ਔਰ ਖਾਸ ਕਰਕੇ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹ ਵੱਧ ਤੋਂ ਵੱਧ ਮਿਹਨਤ ਕਰਨ ਤਾਂ ਆਪਣਾ ਨਾਮ ਪੈਦਾ ਕਰਨ ਔਰ ਇਸ ਇਲਾਕੇ ਦੀ ਜੋ ਹੈਗੀ ਪੁਰਾਣੀ ਬਣੀ ਹੋਈ ਵੀ ਇਹ ਇਲਾਕੇ 'ਚੋਂ ਬਹੁਤ ਵਧੀਆ ਵਧੀਆ ਪਲੇਅਰ ਅੱਗੇ ਨਿਕਲੇ ਆ ਤੇ ਹੁਣ ਵੀ ਬਹੁਤ ਵਧੀਆ ਮਿਹਨਤ ਕਰ ਰਹੇ ਆ। ਤੇ ਹਾਕੀ ਦੇ ਔਰ ਜੋ ਖੇਡਾਂ ਦੇ ਇੰਚਾਰਜ ਆ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਖੇਡਾਂ ਪ੍ਰਤੀ ਬੜੀ ਮਿਹਨਤ ਦੇ ਨਾਲ ਉਹ ਇਸ ਇਲਾਕੇ ਦਾ ਨਾਮ ਪੈਦਾ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਪ੍ਰੀਤ ਸਿੰਘ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿਹੜਾ ਆਪਣੇ ਪੇਂਡੂ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਜਿਹੜੇ ਅਸੀਂ ਮੈਂਬਰ ਵੀ ਹੈਗੇ ਹਾਂ ਤੇ ਅਸੀਂ ਜਿਹੜਾ ਉਹਨੂੰ 11ਵੇਂ ਪੜਾਅ ਦੇ ਵਿੱਚ ਲੈ ਕੇ ਜਾ ਚੁੱਕੇ ਹਾਂ। ਸੋ ਮੈਂ ਨਾਲ ਨਾਲ ਸਾਰਿਆਂ ਨੂੰ ਕਹੂੰਗਾ ਕਿ ਜਿਹੜਾ ਇਹ ਹਾਕੀ ਆਪਣੀ ਲੀਗ ਚੱਲਦੀ ਆ, ਇਹਦੇ ਵਿੱਚ ਜਿੰਨੇ ਵੀ ਸਾਡੇ ਸਪਾਂਸਰ ਆ, ਜਿੰਨੇ ਵੀ ਸਾਡੇ ਮੈਂਬਰ ਆ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਨਾਲ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਸਾਡੇ ਖਿਡਾਰੀ ਹੈਗੇ ਆ, ਉਹ ਕੋਈ ਨਾ ਕੋਈ ਜਿਹੜੀ ਆ ਗੇਮ ਆ, ਜਿਹੜੀ ਖੇਡ ਆ, ਜ਼ਰੂਰ ਅਪਣਾਉਣ, ਕਿਉਂਕਿ ਜੇ ਆਪਾਂ ਖੇਡ ਦੇ ਨਾਲ ਜੁੜੇ ਰਵਾਂਗੇ ਤੇ ਆਪਾਂ ਨਸ਼ਿਆਂ ਤੋਂ ਵੀ ਬਚੇ ਰਵਾਂਗੇ, ਆਪਣੇ ਆਪਣੇ ਦੇਸ਼ ਦਾ, ਆਪਣੇ ਸ਼ਹਿਰ ਦਾ, ਆਪਣੇ ਸਟੇਟ ਦਾ ਨਾਮ ਵੀ ਰੋਸ਼ਨ ਕਰਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਮਾਂ ਪਿਓ ਨੂੰ ਵੀ, ਕਿ ਬੱਚਿਆਂ ਨੂੰ ਖੇਡਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਭੇਜਣ ਤੇ ਆਪ ਵੀ ਤੁਸੀਂ ਉਹਨਾਂ ਨੂੰ ਉਤਸ਼ਾਹ ਕਰੋ ਕਿ ਜਿਹੜੀ ਖੇਡ ਆ, ਖੇਡ ਦੇ ਨਾਲ ਹੀ ਸਾਰਾ ਕੁਛ ਹੈਗਾ। ਆਪਣੀ ਸਿਹਤ ਨੂੰ ਵੀ ਜਿਹੜੀ ਖੇਡ ਆ ਉਹ ਸਹੀ ਰੱਖਦੀ ਆ, ਆਪਣੇ ਏਰੀਏ ਨੂੰ, ਆਪਣੇ ਡਿਵੈਲਪਮੈਂਟ, ਆਪਣੇ ਸਾਰੇ ਜਿੰਨੇ ਵੀ ਵਾਤਾਵਰਨ ਨੂੰ, ਸਾਰਿਆਂ ਨੂੰ ਜਿਹੜੀ ਆ ਖੇਡ ਆ ਬਹੁਤ ਜ਼ਰੂਰੀ ਜਿਹੜੀ ਆ ਆਪਣੇ ਲਈ ਜਿਹੜੀ ਹੈਗੀ ਆ। ਸੋ ਮੈਂ ਸਾਰਿਆਂ ਦਾ ਇਹੀ ਧੰਨਵਾਦ ਕਰਾਂਗਾ ਕਿ ਜਿਹੜਾ ਆਪਣੀ ਹਾਕੀ ਲੀਗ ਜਿਹੜੀ ਚੱਲਦੀ ਆ, ਉਹਦੇ ਜਿੰਨੇ ਵੀ ਪਤਵੰਤੇ ਸੱਜਣ ਹੈਗੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਆਪਾਂ ਇੱਕ ਹੋਰ ਉੱਚੇ ਲੈਵਲ 'ਤੇ ਜਿਹੜਾ ਇੱਕ ਵਧੀਆ ਲੈਵਲ 'ਤੇ ਲੈ ਕੇ ਜਾਵਾਂਗੇ, ਤਾਂ ਜੋ ਜਿੰਨੇ ਵੀ ਸਾਡੇ ਮੈਂਬਰ ਹੈਗੇ, ਜਿੰਨੇ ਵੀ ਸਾਡੇ ਬੱਚੇ ਹੈਗੇ, ਜਿਹੜੀ ਨਵੀਂ ਪੀੜ੍ਹੀ ਆ ਜਿਹੜੀ ਆ, ਉਹਨਾਂ ਨੂੰ ਖੇਡ ਬਾਰੇ ਜਾਣਕਾਰੀ ਮਿਲੂਗੀ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗੂਗਾ ਕਿ ਹਾਂ ਵੀ ਆਪਾਂ ਖੇਡ ਖੇਡਣੀ ਆ ਅਤੇ ਇਹਦੇ ਕੀ ਫਾਇਦੇ ਆ, ਅੱਗੇ ਜਿਹੜੀਆਂ ਕੋਈ ਵਧੀਆ ਨੌਕਰੀਆਂ ਜਿਹੜੀਆਂ ਸਾਨੂੰ ਖੇਡ ਤੋਂ ਜਿਹੜੀਆਂ ਮਿਲੂਗੀਆਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਖੇਡ ਖੇਡੋ, ਜ਼ਰੂਰੀ ਨਹੀਂ ਕਿ ਆਪਾਂ ਹਾਕੀ ਖੇਡਣੀ ਆ, ਆਪਾਂ ਕਬੱਡੀ ਖੇਡਣੀ ਆ, ਕੋਈ ਵੀ ਜਿਹੜੀ ਫਿਜ਼ੀਕਲ ਗੇਮ ਜਿਹੜੀ ਆ, ਕੋਈ ਵੀ ਤੁਸੀਂ ਅਪਣਾ ਲਓ, ਉਹਨੂੰ ਅੱਗੇ ਤੱਕ ਲੈ ਕੇ ਜਾਓ, ਉਹ 'ਚ ਪੂਰਾ ਆਪਣਾ ਸਾਥ ਦਿਓ, ਆਪਣੇ ਪੇਰੈਂਟਸ ਨੂੰ ਇਨਵੋਲਵ ਕਰੋ, ਤਾਂ ਜੋ ਜਿਹੜਾ ਇਸ ਆਪਣੇ ਗੇਮ ਨੂੰ ਜਿਹੜਾ ਆਪਾਂ ਹੋਰ ਉੱਪਰ ਤੱਕ ਲੈ ਕੇ ਜਾਈਏ। ਸੋ ਧੰਨਵਾਦ।
ਜੀ।
ਮੈਂ master Sukhjit Singh Johal, chairman, Rural Development Hockey Society। ਅਸੀਂ ਪਿਛਲੇ 13 ਸਾਲ ਤੋਂ ਇਹ ਸੰਸਥਾ ਦਾ ਗਠਨ ਕੀਤਾ, ਜਿਹਦੇ ਵਿੱਚ ਮੇਰਾ ਸਾਥੀ ਰਣਧੀਰ ਸਿੰਘ ਜੀ ਸਮਰਾ ਸੀਗੇ ਪਹਿਲਾਂ ਚੇਅਰਮੈਨ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਨਾਲ ਮੇਰਾ ਸਾਥੀ ਜਿਹੜੇ ਸਾਡੇ ਪ੍ਰਧਾਨ ਆ ਪਿੰਦਾ ਸਮਰਾ ਜੀ। ਅਸੀਂ ਉਹਨਾਂ ਸਮਿਆਂ ਉਦੋਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ, ਕਈ ਵਾਰੀ ਸੋਚਣਾ ਵੀ ਅਸੀਂ ਕੁਛ ਕਰੀਏ ਹਾਕੀ ਲਈ, ਹਾਕੀ ਦੀ ਬਿਹਤਰੀ ਲਈ ਕੁਛ ਕਰੀਏ। ਫਿਰ ਸਾਡੇ ਦਿਮਾਗ ਵਿੱਚ ਆਇਆ, ਕਿਉਂ ਨਾ ਛੋਟੇ ਬੱਚਿਆਂ ਤੋਂ ਇਹ ਕੰਮ ਸ਼ੁਰੂ ਕੀਤਾ ਜਾਵੇ, ਤੇ ਅਸੀਂ ਇਸ ਹਾਕੀ ਲੀਗ ਦਾ ਗਠਨ ਕੀਤਾ। ਅੱਜ ਇਸ 11ਵੀਂ ਹਾਕੀ ਲੀਗ ਦੇ ਫਾਈਨਲ ਮੁਕਾਬਲੇ ਆ, ਜਿਹੜੇ ਕਿ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਦੀ ਸਟੇਡੀਅਮ ਦੀ ਹਾਕੀ ਗਰਾਊਂਡ ਦੇ ਵਿੱਚ ਖੇਡੇ ਜਾ ਰਹੇ ਆ। ਇੱਥੇ ਜਿੰਨੇ ਵੀ ਖਿਡਾਰੀ, ਪਤਵੰਤੇ, ਸਾਡੇ ਸਪਾਂਸਰ ਸਾਰੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਸਭ ਨੂੰ ਇਹ ਵਿਸ਼ਵਾਸ, ਸਾਰੇ ਖੇਲ ਪ੍ਰੇਮੀਆਂ ਨੂੰ, ਸਾਰੇ ਵਿਸ਼ਵ ਵਿੱਚ ਜਿੱਥੇ ਵੀ ਕਿਤੇ ਹਾਕੀ ਨੂੰ ਪਿਆਰ ਕਰਨ ਵਾਲੇ ਬੈਠੇ, ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ, ਅਸੀਂ ਭਵਿੱਖ ਦੇ ਵਿੱਚ ਵੀ ਇਹ ਯਤਨ ਕਰਨ ਲਈ ਕਾਰਜਸ਼ੀਲ ਰਵਾਂਗੇ ਤੇ ਹੋਰ ਉਪਰਾਲੇ ਕਰਾਂਗੇ ਤਾਂ ਕਿ ਅਸੀਂ ਕੋਈ ਸਮਾਜ ਲਈ ਵਧੀਆ ਕੰਮ ਕਰ ਸਕੀਏ, ਨਰੋਆ ਕੰਮ ਕਰ ਸਕੀਏ, ਜਿਹਦੇ ਨਾਲ ਸਾਡਾ ਜਿਹੜਾ ਯੂਥ ਆ ਉਹ ਬਚਿਆ ਰਵੇ, ਕਿਉਂਕਿ ਬੜਾ ਭਿਆਨਕ ਯੁੱਗ ਚੱਲ ਰਿਹਾ ਜੀ ਨਸ਼ਿਆਂ ਦਾ। ਇਹਨਾਂ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਈਏ, ਆਪਣੇ ਦੇਸ਼ ਦਾ ਖੇਡਾਂ ਦੇ ਵਿੱਚ ਸਾਡੇ ਬੱਚੇ ਨਾਂ ਰੋਸ਼ਨ ਕਰਨ, ਸਾਡਾ ਹਮੇਸ਼ਾ ਇਹੀ ਯਤਨ ਰਹੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਮੁੱਚੇ ਪੰਜਾਬੀਆਂ ਦਾ, ਜਿੱਥੇ ਵੀ ਕਿਤੇ ਸੰਸਾਰ ਵਿੱਚ ਬੈਠੇ ਆ। ਮੈਂ ਤੁਹਾਨੂੰ ਫੇਰ ਇੱਕ ਵਾਰੀ ਇਹ ਯਕੀਨ ਦਿਵਾਉਣਾ ਕਿ ਭਵਿੱਖ ਵਿੱਚ ਵੀ ਅਸੀਂ ਇਹ ਉਪਰਾਲੇ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੁਬਾਰਕਬਾਦ ਜੀ ਹਾਕੀ ਨੂੰ, ਕਿਉਂਕਿ ਹਾਕੀ ਖੇਡ ਕਰਕੇ ਅਸੀਂ ਇੱਥੇ ਜੁੜੇ ਹਾਂ। ਕੈਪੀਟਲ ਸਮਾਲ ਫਾਈਨੈਂਸ ਪੇਂਡੂ ਹਾਕੀ ਲੀਗ ਜਿਹੜੀ 11ਵੇਂ ਪੜਾਅ ਵਿੱਚ ਪਹੁੰਚ ਚੁੱਕੀ, ਉਹਦੇ ਫਾਈਨਲ ਮੁਕਾਬਲੇ ਬੜੇ ਸ਼ਾਨਦਾਰ ਹੋਏ, ਜਿਹਦੇ ਵਿੱਚ ਅੰਡਰ 14 ਦੇ ਵਿੱਚ ਜਿਹੜਾ ਬੜਾ ਸ਼ਾਨਦਾਰ ਮੁਕਾਬਲਾ ਸੀ, ਲੜਕੀਆਂ ਦਾ ਮੁਕਾਬਲਾ ਸੀ, ਔਰ 40 ਪਲੱਸ ਔਰ ਜਿਹੜੇ ਯੰਗ ਬੋਏ ਸੀ ਉਹਦਾ ਮੁਕਾਬਲਾ ਸੀ। ਹੁਣ ਜਿਹੜਾ 17 ਦਾ ਮੁਕਾਬਲਾ ਚੱਲ ਰਿਹਾ, ਵੱਡੀ ਗੱਲ ਹੈ, ਮੁਕਾਬਲਾ ਹਾਕੀ ਦਾ ਚੱਲ ਰਿਹਾ। ਸੋ ਮੈਂ ਅਪੀਲ ਕਰਨੀ ਚਾਹੁੰਦਾ ਭਾਈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ 'ਚ ਭੇਜੋ ਤਾਂ ਕਿ ਬੱਚੇ ਚੰਗੇ ਬਣ ਸਕਣ, ਕਿਉਂਕਿ ਕਹਿਣ ਨਾਲ ਕੁਛ ਨਹੀਂ ਹੁੰਦਾ। ਨਸ਼ਾ ਉਦੋਂ ਛੱਡ ਹੋ ਸਕਦਾ ਜਦੋਂ ਬੱਚੇ ਗਰਾਊਂਡਾਂ 'ਚ ਆਉਣਗੇ। ਸਮਾਂ ਤਾਂ ਚੇਂਜ ਹੁੰਦਾ ਜਦੋਂ ਸਾਡੇ ਬੱਚੇ ਗਰਾਊਂਡਾਂ 'ਚ ਆਉਣਗੇ। ਸਪੋਰਟਸ ਹੀ ਬੰਦੇ ਨੂੰ ਜਿਹੜਾ ਚੰਗਾ ਇਨਸਾਨ ਬਣਾ ਸਕਦੀ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਮੈਂ ਕਰਦਾ ਹਾਕੀ ਪੰਜਾਬ ਦਾ, ਜਿਹੜੀ ਸਾਡੀ ਪੱਕੀ ਸਹਿਯੋਗੀ ਬਣੀ, ਜਿਨ੍ਹਾਂ ਸਾਨੂੰ ਪੂਰਾ ਸਾਥ ਦਿੱਤਾ। ਸਾਡੇ ਜਿੰਨੇ ਵੀ ਸਪਾਂਸਰ ਆ ਸਾਰੇ, ਉਹਨਾਂ ਦਾ ਧੰਨਵਾਦ। ਵੱਡਾ ਧੰਨਵਾਦ ਮੀਡੀਆ ਦਾ, ਇਲੈਕਟ੍ਰਿਕ ਮੀਡੀਆ ਔਰ ਜਿਹੜਾ ਪ੍ਰਿੰਟ ਮੀਡੀਆ, ਕਿਉਂਕਿ ਇਹਨਾਂ ਤੋਂ ਬਿਨਾਂ ਸਾਡੀ ਗੱਲ ਕਦੇ ਲੋਕਾਂ ਤੱਕ ਨਹੀਂ ਜਾ ਸਕਦੀ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਡੀ ਖਬਰ ਵੱਧ ਤੋਂ ਵੱਧ ਲਾਇਓ ਤਾਂ ਕਿ ਹਾਕੀ ਦੀ ਗੱਲ ਘਰ ਘਰ ਜਾ ਹੋ ਸਕੇ, ਕਿਉਂਕਿ ਮੈਨੂੰ ਇੱਥੇ ਦੱਸਣ ਵਿੱਚ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸੇ ਹੀ ਲੀਗ ਦਾ ਜੁੜਿਆ ਹੋਇਆ ਬੱਚਾ ਗੁਰਜੋਤ ਸਿੰਘ, ਜਿਹੜਾ ਇੰਡੀਆ ਦੀ ਟੀਮ ਲਈ ਚੁਣਿਆ ਗਿਆ ਔਰ ਵਰਲਡ ਕੱਪ ਜਿਹੜਾ 28 ਨਵੰਬਰ ਤੋਂ ਚੇਨਈ ਵਿੱਚ ਹੋ ਰਿਹਾ, ਉਹਦੇ ਵਿੱਚ ਖੇਡ ਰਿਹਾ। ਇਸੇ ਮਿੱਟੀ ਦਾ ਉਹ ਬੱਚਾ। ਸੋ ਬਹੁਤ ਸਾਨੂੰ ਮਾਣ ਮਹਿਸੂਸ ਹੋ ਰਿਹਾ, ਉਹ ਬੱਚਾ ਕਿਤੇ ਨਾ ਕਿਤੇ ਸਾਨੂੰ ਖੁਸ਼ੀ ਹੋ ਰਹੀ ਕਿ ਅਸੀਂ ਕੁਝ ਕੀਤਾ, ਉਹਦਾ ਫਲ ਲੱਗ ਰਿਹਾ। ਸੋ ਅਗਲੇ ਸਾਲ ਇਸੇ ਤਰ੍ਹਾਂ ਆਪਾਂ ਬਹੁਤ ਵੱਡਾ ਇਵੈਂਟ ਜਿਹੜਾ ਇਦੋਂ ਵੀ ਕਰਾਵਾਂਗੇ, ਉਹਦੇ ਵਿੱਚ ਵੱਡੇ ਇਨਾਮ ਰੱਖਾਂਗੇ, ਕਿਉਂਕਿ ਮੈਨੂੰ ਇੱਕ ਬੜਾ ਦੁੱਖ ਹੋ ਰਿਹਾ ਕਿ ਦਰਸ਼ਕ ਘੱਟ ਜੁੜ ਰਹੇ ਆ। ਮੈਂ ਕਹਿੰਦਾ ਨਾ ਕਿ ਬਹੁਤਾ ਨਹੀਂ, ਆਪਣੇ ਬੱਚਿਆਂ ਨਾਲ ਹੀ ਮੈਚ ਦੇਖਣ ਆ ਜਾਇਆ ਕਰੋ, ਕਿਉਂਕਿ ਹਾਕੀ ਵਿੱਚ ਸਭ ਤੋਂ ਵੱਧ ਆਫੀਸਰ ਤੁਹਾਨੂੰ ਲੱਭਣਗੇ, ਹਾਕੀ ਵਿੱਚ ਸਭ ਤੋਂ ਵੱਧ ਤੁਹਾਨੂੰ ਪੋਲੀਟੀਸ਼ੀਅਨ ਲੱਭਣਗੇ। ਕਦੇ ਨਾ ਦੇਖ, ਚਾਹੇ ਹਾਕੀ ਹੋਵੇ, ਚਾਹੇ ਫੁੱਟਬਾਲ ਹੋਵੇ, ਚਾਹੇ ਕੋਈ ਹੋਰ ਗੇਮ ਹੋਵੇ, ਸਪੋਰਟਸਮੈਨ ਹਮੇਸ਼ਾ ਉੱਚੇ ਅਹੁਦੇ ਤੇ ਜਾਂਦਾ, ਰਾਜਨੀਤੀ ਹੋਵੇ ਤੇ ਚਾਹੇ ਉਹ ਕੋਈ ਅਫਸਰਸ਼ਾਹੀ ਹੋਵੇ। ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰੋ, ਆਪਣੇ ਬੱਚਿਆਂ ਦੇ ਨਾਲ ਗਰਾਊਂਡਾਂ ਜ਼ਰੂਰ ਆਓ। ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਸੱਚਮੁੱਚ ਗੁਰੂ ਨਾਨਕ ਦੀ ਸੋਚ ਵਾਲਾ, ਭਗਵਾਨ ਰਾਮਚੰਦਰ ਜੀ ਦੀ ਸੋਚ ਵਾਲਾ, ਰਵਿਦਾਸ ਮਹਾਰਾਜ ਦੀ ਸੋਚ ਵਾਲਾ ਹੋਵੇਗਾ, ਜਿੱਥੇ ਕਿ ਕਿਸੇ ਵਿੱਚ ਈਰਖਾ ਨਹੀਂ ਹੋਵੇਗੀ, ਪਿਆਰ ਹੋਵੇਗਾ। ਸਭੇ ਸਾਂਝੇ ਵਾਲ ਸਦਾਇਨ ਵਾਲਾ ਜਿਹੜਾ ਸੱਦਾ ਹੈ, ਉਹ ਪੂਰਾ ਹੋਵੇਗਾ। ਸੋ ਆਓ ਰਲ ਮਿਲ ਕੇ ਆਪਾਂ ਅੱਗੇ ਵਧੀਏ। ਸੋ ਸਾਡੀ ਜਿੱਤ ਹਾਕੀ ਦੀ ਜਿੱਤ, ਸਾਡੇ ਸਾਰੇ ਸਮਾਜ ਦੀ ਜਿੱਤ। ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।